भारत माता की जय! भारत माता की जय! वंदे मातरम! वंदे मातरम! भारतीय सेना जिंदाबाद! जिंदाबाद, जिंदाबाद! भारतीय ਸੈਨਾ ਜਿੰਦਾਬਾਦ!
78 ਸਾਲ ਦੇਸ਼ ਦੀ ਆਜ਼ਾਦੀ ਨੂੰ ਹੋ ਗਏ ਆ। ਭਾਰਤੀ ਜਨਤਾ ਪਾਰਟੀ ਨੇ ਫੈਸਲਾ ਲਿਆ ਸੀ ਕਿ ਅਸੀਂ ਸਾਰੇ ਦੇਸ਼ ਭਰ ਦੇ ਵਿੱਚ 15 ਅਗਸਤ ਤੱਕ ਤਿਰੰਗਾ ਯਾਤਰਾ ਜਿਹੜੀ ਹੈ ਉਹ ਨਿਕਾਲਣੀ ਹੈ ਔਰ ਦੇਸ਼ ਦੇ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਜ਼ਾਦੀ ਵਿੱਚ ਅਹਿਮ ਰੋਲ ਅਦਾ ਕੀਤਾ ਹੈ, ਉਹਨਾਂ ਨੂੰ ਯਾਦ ਕਰਦੇ ਹੋਏ, ਨਮਨ ਕਰਦੇ ਹੋਏ, ਉਹਨਾਂ ਦੇ ਲਈ ਆਪਾਂ ਇਹ ਸਾਰੇ ਲੋਕ ਤਿਰੰਗਾ ਲੈ ਕੇ ਇਹ ਯਾਤਰਾ ਕੱਢ ਰਹੇ ਹਾਂ। ਰਮਨ ਘਈ ਜੀ ਇਸ ਯਾਤਰਾ ਨੂੰ ਲੀਡ ਕਰ ਰਹੇ ਨੇ ਔਰ ਮੈਂ ਆਪਣੇ ਵੱਲੋਂ ਇੰਡੀਪੈਂਡੈਂਸ ਡੇ ਤੇ, ਆਜ਼ਾਦੀ ਦੇ ਇਸ ਦਿਹਾੜੇ ਤੇ ਬਹੁਤ ਬਹੁਤ ਜਿਹੜੀ ਹੈ ਲੋਕਾਂ ਨੂੰ ਵਧਾਈ ਦਿੰਦਾ।
78ਵੇਂ ਸੁਤੰਤਰਤਾ ਦਿਵਸ ਤੇ ਯੂਥ ਸਿਟੀਜ਼ਨ ਕੌਂਸਲ ਪੰਜਾਬ ਜਿਹੜੀ ਕਿ ਤਿਰੰਗਾ ਯਾਤਰਾ ਡਾਕਟਰ ਰਮਨ ਘਈ ਜੀ ਦੇ ਨੇਤਰਤਵ ਦੇ ਵਿੱਚ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਉਪਸਥਿਤ ਨੇ। ਤੇ ਇਸ ਯਾਤਰਾ ਦਾ ਮੰਤਵ ਸਿਰਫ ਆਪਣੇ ਦੇਸ਼ ਦੇ ਸ਼ਹੀਦਾਂ ਨੂੰ, ਸੈਨਾ ਨੂੰ ਨਮਨ ਕਰਨਾ ਹੈ। ਔਰ ਮੈਂ ਯੂਥ ਸਿਟੀਜ਼ਨ ਕੌਂਸਲ ਪੰਜਾਬ ਵੱਲੋਂ ਸੁਤੰਤਰਤਾ ਦਿਵਸ ਦੀਆਂ ਸੰਪੂਰਨ ਦੇਸ਼ ਨੂੰ ਬਹੁਤ-ਬਹੁਤ ਵਧਾਈ ਦਿੰਦਾ।
15 ਅਗਸਤ ਦੀ ਪੂਰਵ ਸੰਧਿਆ ਤੇ ਯੂਥ ਸਿਟੀਜ਼ਨ ਕੌਂਸਲ ਪੰਜਾਬ ਨੇ ਜੋ ਸਾਡੇ ਮੋਦੀ ਜੀ ਨੇ ਆਹਵਾਨ ਕੀਤਾ, ਪ੍ਰਧਾਨ ਮੰਤਰੀ ਜੀ ਨੇ, ਸਾਰੇ ਦੇਸ਼ ਵਿੱਚ ਤਿਰੰਗਾ ਯਾਤਰਾ ਕੱਢਣੀ ਆ, ਉਹਨੂੰ ਅਸੀਂ ਮੁੱਖ ਰੱਖਦੇ ਹੋਏ ਆਪਣੇ ਸਾਡੇ ਸੁਤੰਤਰਤਾ ਸੈਨਾਨੀਆਂ ਨੂੰ ਸਮਰਪਿਤ ਹੈ, ਭਾਰਤੀ ਸੈਨਾ ਨੂੰ ਸਮਰਪਿਤ ਇਹ ਅਸੀਂ ਤਿਰੰਗਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢੀ ਆ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਵ ਸਾਂਸਦ, ਪੂਰਵ ਰਾਸ਼ਟਰੀ ਉਪ ਅਧਿਅਕਸ਼ ਅਵਿਨਾਸ਼ ਰਾਏ ਖੰਨਾ ਜੀ ਅੱਜ ਪਹੁੰਚ ਕੇ ਸ਼ਹੀਦੀ ਸਮਾਰਕ ਤੇ ਸ਼ਹੀਦਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਕੇ ਇਸ ਯਾਤਰਾ ਦੀ ਸ਼ੁਰੂਆਤ ਕਰਾਈ ਆ। ਔਰ ਮੈਂ ਸੁਤੰਤਰਤਾ ਦਿਵਸ ਦੀਆਂ ਸਮੂਹ ਦੇਸ਼ ਵਾਸੀਆਂ ਨੂੰ, ਹਿੰਦੁਸਤਾਨੀਆਂ ਨੂੰ, ਦੁਨੀਆ 'ਚ ਜਿੱਥੇ ਵੀ ਰਹਿ ਰਹੇ, ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਕਾਰਿਆਕਰਤਾ ਦਾ ਧੰਨਵਾਦ ਵੀ ਕਰਦਾ ਵੀ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਜਿਨ੍ਹਾਂ ਨੇ ਭਾਰੀ ਗਿਣਤੀ ਵਿੱਚ ਆ ਕੇ ਭਾਰਤੀ ਸੈਨਾਨੀਆਂ ਨੂੰ, ਭਾਰਤੀ ਸੈਨਿਕਾਂ ਨੂੰ ਆਪਣੇ ਸ਼ਰਧਾ ਸੁਮਨ ਅਰਪਿਤ ਕੀਤੇ ਆ। ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ।
ਗ੍ਰੀਨ ਪਾਰਕ ਤੋਂ ਲੈ ਕੇ ਕਿੱਥੇ ਤੱਕ ਯਾਤਰਾ ਕੱਢੀ?
ਇਹ ਸ਼ਹੀਦ ਸਮਾਰਕ ਗ੍ਰੀਨ ਪਾਰਕ ਤੋਂ ਚੱਲੇਗੀ। ਜਾਣਾ ਤਾਂ ਅਸੀਂ ਸ਼ਹਿਰ 'ਚ ਸੀਗਾ, ਪਰ ਬਰਸਾਤ ਕਰਕੇ ਬਹੁਤ ਜ਼ਿਆਦਾ ਪਈ, ਤੁਹਾਨੂੰ ਪਤਾ, ਇਸ ਕਰਕੇ ਅਸੀਂ ਹੁਣ ਸੈਸ਼ਨ ਚੌਂਕ ਤੋਂ ਇੱਥੇ ਆਪਣੇ ਬਾਲ ਕ੍ਰਿਸ਼ਨ ਰੋਡ ਤੇ ਇਹਦਾ ਸਮਾਪਨ ਕਰ ਦੇਣਾ ਚੌਂਕ 'ਚ।